ਮੋਨੂ ਦਈਆ, ਇੱਕ ਮਿੰਟ ਆ ਪਹਿਲਵਾਨ ਜੀ, ਜਲਦੀ ਅਖਾੜੇ ਵਿੱਚ ਪੁੱਜੇ ਮੋਨੂ ਦਈਆ। ਪੀਟੀ ਭਾਈ, ਪੀਟੀ ਦਾ ਅਖਾੜੇ ਦੇ ਵਿੱਚ ਪੁੱਜੋ ਪਲੀਜ਼। ਸੰਦੀਪ ਗੋਗੀ ਦੇ ਪੀਟੀ ਕੱਥਲ ਜਲਦੀ ਪੁੱਜੋ, ਆ ਜਾਓ ਪਲੀਜ਼।
ਭਾਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਪਰਵਿੰਦਰ ਚੀਮਾ ਜੀ, ਜਿਨ੍ਹਾਂ ਨੇ ਭਾਰਤ ਕੇਸਰੀ ਦੇ ਖਿਤਾਬ ਜਿੱਤੇ, ਮਹਾਭਾਰਤ ਕੇਸਰੀ ਦੇ ਖਿਤਾਬ ਜਿੱਤੇ, ਰੁਸਤਮ ਹਿੰਦ ਦੇ ਖਿਤਾਬ ਜਿੱਤੇ, ਰੁਸਤਮ ਏਸ਼ੀਆ ਦੇ ਖਿਤਾਬ ਜਿੱਤੇ ਤੇ ਰੁਸਤਮ ਜੋ ਕਿ ਭਾਰਤ ਕੁਮਾਰ ਦੇ ਖਿਤਾਬ ਜਿੱਤੇ, ਪੰਜਾਬ ਕੁਮਾਰ ਦੇ ਖਿਤਾਬ ਜਿੱਤੇ, ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਵਰਲਡ ਪੁਲਿਸ ਦੇ ਵਿੱਚੋਂ ਗ੍ਰੀਕੋ ਰੋਮ ਤੇ ਫ੍ਰੀ ਸਟਾਈਲ ਦੇ ਵਿੱਚੋਂ ਗੋਲਡ ਮੈਡਲ ਜਿੱਤੇ। ਪੱਚੀ ਤੀਹ ਟੂਰ ਨੇ, ਕੋਈ ਵੀ ਟੂਰ ਐਸਾ ਨਹੀਂ ਜਿਹੜਾ ਖਾਲੀ ਗਿਆ ਹੋਵੇ। ਹਰ ਇੱਕ ਮੈਡਲ ਜਿੱਤ ਕੇ ਇਹਨਾਂ ਨੇ ਪਟਿਆਲੇ ਨਗਰ ਦਾ ਨਾਮ ਰੋਸ਼ਨ ਕੀਤਾ, ਆਪਣੇ ਮਾਤਾ ਪਿਤਾ ਦਾ ਨਾਮ।